ਜਸਪੰਨਸਾ ਹੋਰ ਵੀ ਬਾਰੇ ਦੱਸੋ ਸਭ ਤੋਂ ਪਹਿਲਾਂ ਤੁਹਾਡਾ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਔਰ YouTube ਸੋਸ਼ਲ ਮੀਡੀਆ ਦੇ ਸਵੱਚੇ ਨਮਾਇੰਦਿਆਂ ਦਾ ਜੀ ਆ ਕਿ ਤੁਸੀਂ ਸਾਡੀ ਅੱਜ ਪ੍ਰੈਸ ਕਵਰੇਜ ਵਾਸਤੇ ਆਏ ਜੀ ਅੱਜ ਦੀ ਪ੍ਰੈਸ ਦੇ ਰਾਹੀਂ ਅਸੀਂ ਜਿਹੜਾ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਬਾਬਾ ਸਾਹਿਬ ਭੀਮ ਰਹੋ ਅੰਬੇਦਕਰ ਜੀ ਦੇ અપਮਾਨ ਦੇ ਵਿੱਚ ਜਿਹੜੀ ਪਾਰਲੀਮੈਂਟ ਦੇ ਵਿੱਚ ਸ਼ਬਦਾਵਲੀ ਵਰਤੀ ਗਈ ਹੈ। ਉਹਦੇ ਤੇ ਦੇਸ਼ ਨੂੰ ਵੀ ਅਗਾਹ ਕਰਾਉਣਾ ਚਾਹੁੰਦੇ ਆਂ, ਪਰਦੇਸ਼ ਨੂੰ ਅਗਾਹ ਕਰਾਉਣਾ ਚਾਹੁੰਦੇ ਆਂ ਲੋਕਾਂ ਦੇ ਵਿੱਚ ਇਹ ਗੱਲ ਰੱਖਣੀ ਚਾਹੁੰਦੇ ਆਂ ਕਿ ਕਿਸ ਤਰੀਕੇ ਦੇ ਨਾਲ ਇੱਕ ਤਾਨਾਸ਼ਾਹ ਦੇ ਰੂਪ ਵਿੱਚ ਚੱਲ ਰਹੀ ਸਰਕਾਰ ਦਾ ਜਿਸ ਸੰਵਿਧਾਨ ਨੇ ਉਹ ਪਾਵਰ ਦਿੱਤੀ ਹੋਵੇ ਉਸ ਸੰਵਿਧਾਨ ਦੇ ਰਚਨਹਾਰ ਬਾਬਾ ਸਾਹਿਬ ਭੀਮ ਰਹੋ ਅੰਬੇਦਕਰ ਜੀ ਦੇ ਪ੍ਰਤੀ ਉਹਨਾਂ ਦੇ ਦਿਲ ਦੇ ਵਿੱਚ ਕੀ ਸਵੇਦਨਸ਼ੀਲਤਾ ਆ ਔਰ ਕਿੰਨਾ ਉਹਨਾਂ ਦੇ ਮਨ ਦੇ ਵਿੱਚ ਕਠੋਰਤਾ ਔਰ ਉਹਨਾਂ ਦੇ ਪ੍ਰਤੀ ਅ ਦਿਲ ਦੇ ਵਿੱਚ ਮੈਲ ਹੈ ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਬਤੌਰ ਪਤਾ ਲੱਗ ਗਿਆ ਆ ਅਸੀਂ ਇਹਦੇ ਡਿਟੇਲ ਤੁਹਾਨੂੰ ਜਾਣਕਾਰੀ ਰੱਖਾਂਗੇ ਕਿ ਕਿਸ ਤਰੀਕੇ ਦੇ ਨਾਲ ਉਹ ਸਬਧਾਨ ਜਿਹੜਾ ਇਹਨਾਂ ਨੇ ਉਹਦੀ ਕਦਰਾਂ ਕੀਮਤਾਂ ਨੂੰ ਕੁਚਲੇ ਜਾ ਰਹੇ ਤੁਹਾਨੂੰ ਚੇਤਾ ਹੋਏਗਾ ਕਿ ਕਾਂਗਰਸ ਪਾਰਟੀ ਨੇ ਜਿਹੜੀ ਇਲੈਕਸ਼ਨ ਲੋਕ ਸਭਾ ਹੋਈ ਉਦੋਂ ਵੀ ਸਭਨਾਂ ਨੂੰ ਗਾਹ ਕੀਤਾ ਸੀ ਇਹ ਜੇ ਇਹਨਾਂ ਨੂੰ ਬਹੁਮਤ ਮਿਲ ਗਈ ਇਹ ਸੰਵਿਧਾਨ ਨੂੰ ਬਦਲਣਗੇ ਇਹ ਉਸ ਚੀਜ਼ ਨੂੰ ਸੰਵਿਧਾਨ ਦੀਆਂ ਕਦਰਾਂ ਕੀਮਤਾਂ ਨੂੰ ਖਤਮ ਕਰਨਾ ਚਾਹੁੰਦੇ ਨੇ ਬਾਬਾ ਸਾਹਿਬ ਭੀਮਰਾਓ ਬੇਦਕਰ ਜੀ ਦਾ ਕਿਉਂਕਿ ਬਹੁਤ ਵੱਡਾ ਨਾਂ ਆ ਉਹ ਮਿਟਣਾ ਨਹੀਂ ਪਰ ਇਹਨਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਪੂਰਨ ਤੌਰ ਤੇ ਜਾਰੀ ਨੇ ਉਸੇ ਤਹਿਤ ਹੀ ਇਹਨਾਂ ਨੇ ਇਹਨਾਂ ਦੇ ਬਹੁਤ ਨਮਾਇੰਦਿਆਂ ਨੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਜੇ 400 ਪਾਰ ਕੀਤੀਆਂ ਇਲੈਕਸ਼ਨ ਚ ਸੀਟਾਂ ਤੇ ਅਸੀਂ ਸੰਵਿਧਾਨ ਬਦਲਾਂਗੇ ਉਦੀ ਗੱਲ ਬੜੀ ਚਰਚਾ ਚ ਰਹੀ ਕਾਂਗਰਸ ਪਾਰਟੀ ਨੇ ਔਰ ਇੰਡੀਆ ਲਾਈਨਸ ਨੇ ਬੜੇ ਜ਼ੋਰ ਦੇ ਨਾਲ ਦੇਸ਼ ਨੂੰ ਸਮਝਾਇਆ ਲੋਕਾਂ 'ਗੇ ਗੱਲ ਰੱਖੀ ਕਿ ਸੰਵਿਧਾਨ ਸਾਡਾ ਜਿਹੜਾ ਆ ਇਹ ਸਾਡਾ ਇੱਕ ਡਾਕੂਮੈਂਟ ਨਹੀਂਗਾ ਇਹ ਸਾਡੀ ਜ਼ਿੰਦਗੀ ਦੀ ਜੀਵਨ ਜਾਚ ਹੈ ਸਾਡੇ ਇੰਡੀਆ ਵਾਸਤੇ ਇਹ ਲੋਕਤੰਤਰ ਦੀ ਨੀਂਹ ਹੈ ਜਿਹੜੀ ਉਹਨਾਂ ਦੇ ਅਧਿਕਾਰ ਦਿੰਦੀ ਹੈ ਜਿਹੜੀ ਉਹਨਾਂ ਨੂੰ ਜਿਉਣ ਦਾ ਹੱਕ ਦਿੰਦੀ ਹੈ ਜਿਹੜੀ ਨਿਆਂ ਦਿੰਦੀ ਹੈ ਇਹ ਸੰਵਿਧਾਨ ਹੀ ਹੈ ਸੋ ਇੱਕ ਡਾਕੂਮੈਂਟ ਨਾ ਹੋ ਕੇ ਇੱਕ ਸਾਡਾ ਪੂਰਨ ਰੂਪ ਦੇ ਵਿੱਚ ਵਿਸ਼ਵਾਸ ਰੱਖਣ ਲਈ ਇੰਡੀਆ ਦਾ ਇੱਕ ਸਭ ਤੋਂ ਉੱਤਮ ਅ ਪਰੰਪਰਾਵਾਂ ਨੂੰ ਨਾਲ ਲੈ ਕੇ ਚੱਨਣ ਵਾਲਾ ਦਿਸ਼ਾ ਨਿਰਦੇਸ਼ ਕਰਨ ਵਾਲਾ ਇੱਕ ਕਹਿ ਸਕਦੇ ਹਾਂ ਕਿ ਸਮੁੱਚੇ ਤੌਰ ਦੇ ਉੱਤੇ ਸਾਰੇ ਦੇਸ਼ ਨੂੰ ਰਸਤਾ ਦੇਣ ਵਾਲਾ ਇਹ ਸੁਵਿਧਾਨ ਹੈ ਔਰ ਇਹਦੀਆਂ ਕਦਰਾਂ ਕੀਮਤਾਂ ਨੂੰ ਰੱਖਣਾ ਸਾਡੀ ਜ਼ਿੰਮੇਵਾਰੀ ਹੈ ਕਾਇਮ ਰੱਖਣਾ ਸਬਦਾਨਿਕ ਕਦਰਾਂ ਕੀਮਤਾਂ ਨੂੰ ਪਰ ਜਿਹੜੀ ਭਾਜਪਾ ਔਰ ਇਹਦੇ ਭਾਈਵਾਲ ਨੇ ਇਹਨਾਂ ਨੇ ਨiyet ਆਪਣੀ ਹਮੇਸ਼ਾ ਸਾਫ਼ ਰੱਖੀ ਕਿ ਅਸੀਂ ਇਹਨਾਂ ਦੇ ਅੰਗੇਜਟ ਹੈ ਅਸੀਂ ਦਰਤ ਭਾਈਚਾਰੇ ਦੇ ਵੀ ਅੰਗੇਜਟ ਹੈ ਕਿਉਂਕਿ ਇਹਨਾਂ ਨੂੰ ਪਸੰਦ ਨਹੀਂ ਤੁਹਾਨੂੰ ਪਤਾ ਹੋਵੇਗਾ ਕਿ ਬਹੁਤ ਜਗ੍ਹਾ ਤੇ ਇਹਨਾਂ ਨਾਲ ਬਹੁਤ ਗਲਤ ਵਿਹਾਰ ਕੀਤਾ ਜਾਂਦਾ ਪਰ ਕਾਂਗਰਸ ਇੰਡੀਆ ਲਾਈਨਸ ਜਿਹੜਾ ਇਹ ਸੈਕੂਲਰ ਹੈ ਇਹਨਾਂ ਨੇ ਹਮੇਸ਼ਾ ਜੋ ਸੰਵਿਧਾਨ ਕਹਿੰਦਾ ਹੈ ਜੋ ਦਾ ਆਦੇਸ਼ ਹੈ ਉਹਦੇ ਮੁਤਾਬਕ ਹਮੇਸ਼ਾ ਹੀ ਚੱਲੇ ਨੇ ਪਰ ਜਦੋਂ ਸੈਸ਼ਨ ਸ਼ੁਰੂ ਹੋਇਆ ਇਹ ਅਡਾਨੀ ਦਾ ਮੁੱਦਾ ਬਹੁਤ ਵੱਡਾ ਸੀ ਅਸੀਂ ਕਿਹਾ ਕਿ ਜਿਸ ਬੰਦੇ ਨੇ ਦੇਸ਼ ਦੇ ਵਪਾਰੀਆਂ ਦਾ ਨਾਂ ਸਮੁੱਚੇ ਦੁਨੀਆ ਭਰ ਦੇ ਵਿੱਚ ਕਲੰਕਿਤ ਕੀਤਾ ਹੋਵੇ ਉਹਦੇ ਕਰਕੇ ਸਾਰੇ ਵਪਾਰੀਆਂ ਨੂੰ ਲੋਕ ਸ਼ੱਕ ਦੀ ਨਿਗਾਹ ਨਾਲ ਵੇਖਣ ਲੱਗ ਗਏ ਕਿਉਂਕਿ ਅਮਰੀਕਾ ਕੈਨੇਡਾ ਫਿਰ ਤੁਸੀਂ ਕੀਨੀਆਂ ਸ਼੍ਰੀਲੰਕਾ ਇਜ਼ਰਾਈਲ ਆਸਟ੍ਰੇਲੀਆ ਦੇ ਵਿੱਚ ਸਾਰੀ ਜਗ੍ਹਾ ਦੇ ਜਾਂਦੇ ਉੱਤੇ ਤੇ ਕਾਰਵਾਈਆਂ ਚੱਲ ਰਹੀਆਂ ਨੇ ਜਾਂ ਉਹਦੇ ਦਿੱਤੇ ਪ੍ਰੋਜੈਕਟ ਕੈਨਸਲ ਕਰ ਦਿੱਤੇ ਗਏ ਨੇ ਔਰ ਇਹ ਕਿਉਂਕਿ ਹਰ ਇੱਕ ਦੇ ਵਿੱਚ ਭ੍ਰਿਸ਼ਟਾਚਾਰ ਪਾਇਆ ਗਿਆ। ਇਹ ਸਰਕਾਰ ਉੱਤੇ ਕਾਰਵਾਈ ਕਰੇ ਪਰ ਸਰਕਾਰ ਦੀ ਗੂੜੀ ਮਿੱਤਰਤਾ ਹੈ ਪ੍ਰਧਾਨ ਮੰਤਰੀ ਜੀ ਦੀ ਔਰ ਅਡਾਨੀ ਜੀ ਦੀ। ਸੋ ਇਸ ਕਰਕੇ ਸਰਕਾਰ ਉੱਤੇ ਕਾਰਵਾਈ ਨਹੀਂ ਜੀ ਕਰਨਾ ਚਾਹੁੰਦੀ। ਅਸੀਂ ਬਾਰ-ਬਾਰ ਮੰਗ ਕਰਦੇ ਹਾਂ ਮਨੀਪੁਰ ਵਰਗਾ ਸਵੇਦਨਸ਼ੀਲ ਮਸਲਾ ਹੈ ਉਹਦੇ ਤੇ ਬਹਿਸ ਕੀਤੀ ਜਾਵੇ। ਸੰਭਲ ਵਰਗੀ ਘਟਨਾਵਾਂ ਵਾਪਰੀ ਹੈ ਉਹਦੇ ਤੇ ਬਹਿਸ ਕਰੋ ਆਦੇ ਵਾਸਤੇ ਆ। ਲੋਕ ਮੁੱਦੇ ਡਿਸਕਸ ਕਰਨ ਵਾਸਤੇ। ਪਰ ਸਰਕਾਰ ਬਿਲਕੁਲ ਪਿੱਠ ਕੜੀ ਕਰਕੇ ਖੜ ਗਈ 75 ਸਾਲ ਸਵਿਧਾਨ ਦਿਨ ਮਨਾਉਣ ਵਾਸਤੇ 75 ਸਾਲ ਸਰਕਾਰ ਨੇ ਕਿਹਾ ਕਿ ਦੋ ਦਿਨ ਇਹਦੇ ਤੇ ਅਸੀਂ ਚਰਚਾ ਕਰਾਂਗੇ ਸਵਿਧਾਨ ਦੀ ਦੇਸ਼ ਦੇ ਹਾਊਸ ਦੇ ਵਿੱਚ ਸੋ ਉਹ ਸਬ ਹਾਊਸ ਦੇ ਵਿੱਚ ਜਦੋਂ ਚਰਚਾ ਹੋਈ ਤੇ ਮਾਨਯੋਗ ਸਾਡੇ ਗ੍ਰਹਿ ਮੰਤਰੀ ਕਿਉਂਕਿ ਉੱਥੇ ਬਾਰ ਬਾਰ ਇੱਕੋ ਨਾਮ ਆਉਂਦਾ ਸੀ ਕਿਉਂਕਿ ਬਾਬਾ ਸਾਹਿਬ ਭੀਮਰਾਓਂ Ambedkar ਜੀ ਰਚਨਾਰ ਨੇ ਹਰ ਕੋਈ ਅੰਬੇਦਕਰ ਜੀ ਦਾ ਨਾਮ ਲੈਂਦੇ ਸੀ ਉਹਨਾਂ ਨੂੰ ਕਿੰਨੀ ਤਕਲੀਫ ਹੋਈ ਇਸ ਗੱਲ ਦਾ ਅੰਦਾਜ਼ਾ ਤੁਸੀਂ ਇਸ ਪਾਰਟੀ ਦਾ ਇਥੋਂ ਲਾ ਸਕਦੇ ਜੇ ਆ ਥੋੜੀ ਜੀ ਤੁਸੀਂ ਗੱਲ ਸੁਣ ਲਿਓ ਕਿ ਕਿ ਇਹ ਕੀ ਕਹਿ ਰਹੇ ਨੇ ਅਮੇਸ਼ਾ ਜੀ ਅਭੀ ਇੱਕ ਫੈਸ਼ਨ ਹੋ ਗਿਆ ਹੈ ਰਾਮਬੀਰ ਕੋ ਰਾਮਬੀਰ ਕੋ ਰਾਮਬੀਰ ਕੋ ਰਾਮਬੀਰ ਕੋ ਰਾਮਬੀਰ ਕੋ ਇਤਨਾ ਨਾਮ ਅਗਰ ਭਗਵਾਨ ਦਾ ਲੇਤੇ ਤਾਂ 7 ਜਨਮੋਂ ਤੱਕ ਸਵਰਗ ਮਿਲਦਾ ਮੈਂ ਦੁਬਾਰਾ ਤੁਹਾਨੂੰ ਦੱਸਾਂ ਅਭੀ ਇੱਕ ਫੈਸ਼ਨ ਹੋ ਗਿਆ ਹੈ ਅੰਮ੍ਰਿਤਕਰ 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 ਇਤਨਾ ਨਾਮ ਅਗਰ ਭਗਵਾਨ ਦਾ ਲੈਂਦੇ ਹਨ ਤਾਂ 7 ਜਨਮੋਂ ਤੱਕ ਸਵਰਗ ਨਹੀਂ ਜਾਤਾ ਇਹ ਇਹਨਾਂ ਦੀ ਮਾਨਸਿਕਤਾ ਦਰਸਾਉਂਦੀ ਹੈ ਕਿਉਂਕਿ ਲਗਾਤਾਰ 2 ਦਿਨ ਜਦੋਂ ਚਰਚਾ ਹੋਈ ਤੇ ਉਹਨਾਂ ਦਾ ਤੇ ਚਲੋ ਇਹਨਾਂ ਦੇ ਨਾਮ ਲੈਣਾ ਉਹ ਚੰਗਾ ਨਹੀਂ ਸਮਝਦੇ ਪਰ ਸਮੁੱਚੇ ਇੰਡੀਆ ਲਾਇੰਸ ਨੇ ਕਾਂਗਰਸ ਪਾਰਟੀ ਨੇ ਕਿਉਂਕਿ ਜਿਨ੍ਹਾਂ ਨੇ ਰਚਨਾ ਕੀਤੀ ਉਹਨਾਂ ਦਾ ਨਾਮ ਲੈਣਾ ਹੀ ਲੈਣਾ ਜਿਨ੍ਹਾਂ ਨੇ ਬਣਾਇਆ ਜਿਨ੍ਹਾਂ ਨੇ ਅਧਿਕਾਰ ਦਿੱਤੇ ਉਹਨਾਂ ਨੂੰ ਨਾ ਨਹੀਂ ਪਸੰਦ ਉਹ ਕਹਿੰਦੇ ਇਹ ਫੈਸ਼ਨ ਬਣ ਗਿਆ ਅੰਬੇਦਕਰ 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 ਕਰਨ ਦਾ ਤੇ ਇਹ ਮਤਲਬ ਦੇਖੋ ਉਹਨਾਂ ਨੂੰ ਕਿੰਨੀ ਤਕਲੀਫ ਹੈ ਇਸ ਗੱਲ ਤੋਂ ਸੋ ਅਸੀਂ ਕਹਿਣਾ ਚਾਹੁੰਦੇ ਸਾਡੀ ਪਾਰਟੀ ਉਹਨਾਂ ਤੋਂ ਅਮਿਤ ਸ਼ਾਹ ਜੀ ਤੋਂ ਅਸਤੀਫਾ ਮੰਗਦੀ ਹੈ ਕਿਉਂਕਿ ਬਹੁਤ ਵੱਡੇ ਵਰਗ ਦਾ ਤੁਸੀਂ અપਮਾਨ ਕੀਤਾ ਹੈ ਤੁਹਾਨੂੰ ਰਿਜ਼ਾਈਨ ਕਰਨਾ ਚਾਹੀਦਾ ਹੈ ਔਰ ਇਹਦੇ ਵਾਸਤੇ ਸਮੁੱਚੇ ਦੇਸ਼ ਦੇ ਵਿੱਚ ਵਿਰੋਧ ਹੈ ਲੋਕਾਂ ਦੇ ਮਨ ਚ ਗੁੱਸਾ ਹੈ ਕਿ ਤੁਸੀਂ ਸਤਕਾਰ ਨਹੀਂ ਦੇ ਸਕਦੇ ਨਰਾਦਰੀ ਨਾ ਕਰੋ ਮਨੀਪੁਰ ਤੇ ਕੋ ਗੱਲ ਕਰਨ ਨੂੰ ਤਿਆਰ ਨਹੀਂਗਾ ਅਡਾਨੀ ਤੇ ਗੱਲ ਕਰਨ ਨੂੰ ਤਿਆਰ ਨਹੀਂਗਾ ਦੇਸ਼ ਸਾਰਾ ਵਿਕ ਗਿਆ ਪਬਲਿਕ ਸੈਕਟਰ ਸਾਰੇ ਯੂਨਿਟ ਵਿਕ ਗਏ ਕੋਈ ਜਵਾਬ ਦੇਣ ਨੂੰ ਤਿਆਰ ਨਹੀਂਗਾ ਔਰ ਅਰਬਾ ਰੁਪਈਆ ਜਿਹੜਾ ਆ ਅਡਾਨੀ ਨੂੰ ਇਕੱਲੇ ਨੂੰ ਫਾਇਦਾ ਪਹੁੰਚਾ ਦਿੱਤਾ ਗਿਆ ਜਿੰਨੇ ਪ੍ਰੋਜੈਕਟ ਵਿਕੇ ਆ ਮੈਂ ਤੁਹਾਨੂੰ ਕਿਸੇ ਦਿਨ ਇਹਦੀ ਡਿਟੇਲ ਫਿਰ ਕਿਸੇ ਦਾ ਪ੍ਰੈਸ ਕਾਨਫਰੰਸ ਕਰਾਂਗਾ ਮੈਂ ਸਿਰਫ ਇਹਦੇ ਤੇ ਕਰੂੰਗਾ ਤਾਂ ਕਿ ਲੋਕਾਂ ਨੂੰ ਕਲੀਅਰ ਹੋਣਾ ਚਾਹੀਦਾ ਹੈ ਕਿ ਐਸੀ ਐਡਾਨੀ ਨੂੰ ਕਿਉਂ ਕਹਿ ਰਹੇ ਆ ਬਾਕੀ ਵੀ ਦੇਸ਼ ਹੈਗਾ ਬਹੁਤ ਪਬਲਿਕ ਸੈਕਟਰ ਯੂਨਿਟ ਸੀ ਜਿਹੜੇ ਵੀਕ ਸੀ ਜਿਹੜੇ ਕਮਜ਼ੋਰ ਸੀ ਆਰਥਿਕ ਤੌਰ ਤੇ ਥੋੜਾ ਥੋੜਾ ਉਹਨਾਂ ਦਾ ਕਰਜ਼ਾ ਸੀ ਬੈਂਕਾਂ ਦਾ ਤੇ ਕੌਡੀਆਂ ਦੇ ਭਾਅ ਨੂੰ ਵੇਚ ਕੇ ਤੇ ਬਾਅਦ ਚ ਉਹਦਾ ਕਰਜ਼ਾ ਮਾਫ ਕੀਤਾ ਗਿਆ ਉਸ ਸੈਕਟਰ ਉਸ ਪਬਲਿਕ ਸੈਕਟਰ ਯੂਨਿਟ ਦਾ ਤੇ ਜੇ ਉਹ ਉਸ ਸੰਸਥਾ ਦਾ ਹੀ ਮਾਫ ਕਰ ਦਿੰਦੇ ਸਰਕਾਰੀ ਦਾ ਤੇ ਆ ਜੋ ਦੇਸ਼ ਦਾ ਸਰਮਾਇਆ ਹੁੰਦੀ ਸੋ ਇਸ ਕਰਕੇ ਬੀਜੇਪੀ ਦੀ ਮਾਨਸਿਕਤਾ ਜਦ ਕਿ ਸੰਵਿਧਾਨ ਜਿਹੜਾ ਆ ਇਹ ਸੈਕੂਲਰ ਆ ਇਹ ਸਾਰਿਆਂ ਦਾ ਸਾਂਝਾ ਹੈ ਇਹ ਕਿਸੇ ਦੇ ਜਾਤ ਪਾਤ ਧਰਮ ਲੈਂਗੁਏਜ ਤੋਂ ਵੱਖਰਾ ਇੱਕ ਸਾਰਿਆਂ ਨੂੰ ਇਕੱਠਾ ਯੂਨਾਈਟ ਫੇਸ ਲੈ ਕੇ ਚੱਲਣ ਦਾ ਰਸਤਾ ਦਿੰਦਾ ਹੈ ਸੋ ਅਸੀਂ ਮੇਰੇ ਨਾਲ ਸਾਡੇ ਸਾਬਕਾ ਵਿਧਾਇਕ ਸਾਫਕਾ ਸਾਡੇ ਪ੍ਰਧਾਨ ਸਾਫਕਾ ਚੇਅਰਮੈਨ ਗੁਰਮੁਤਸ ਜਗਲੁਬਿਸ਼ੋਰ ਸ਼ਰਮਾ ਜੀ ਬੈਠੇ ਨੇ ਤੁਹਾਨੂੰ ਪਤਾ ਕੱਲ ਇਲੈਕਸ਼ਨਾਂ ਹੋਈਆਂ ਨੇ ਸਾਰੇ ਆਪਣੀ ਜਗ੍ਹਾ ਬਿਜ਼ੀ ਨੇ ਮੈਂ ਬਤੌਰ ਮੈਂਬਰ ਪਾਰਲੀਮੈਂਟ ਔਰ ਇਸ ਇਲਾਕੇ ਵਾਲੀ ਨੂੰ ਮਹਿੰਗਾਈ ਵੀ ਅਸੀਂ ਕਰਦੇ ਆ ਮੇਰੀ ਬੇਨਤੀ ਹੈ ਆਪਰਾ ਹੀ ਪਬਲਿਕ ਨੂੰ ਵੀ ਕਿ ਇਹ ਦਾ ਦਬਾਅ ਸਰਕਾਰ ਤੇ ਬਣਾਇਆ ਜਾਵੇ ਬੀਜੇਪੀ ਤੇ ਬਣਾਇਆ ਜਾਵੇ ਜਿਹੜਾ ਅਪਮਾਨ ਅੰਬੇਦਕਰ ਜੀ ਦਾ ਕੀਤਾ ਆ ਉਹਦੇ ਤੇ ਅਮਿਤ ਸ਼ਾਹ ਜੀ ਆਪਣਾ ਅਸਤੀਫਾ ਦੇਣ ਤਾਂ ਕਿ ਉਹ ਜਿਹੜਾ ਅਪਮਾਨ ਹੋਇਆ ਉਹਦੀ ਪੂਰ ਕੀਤਾ ਜਾ ਸਕੇ ਪਰ ਜੇਕਰ ਉਹ ਲਗਾਤਾਰ ਇਹ ਇਹਦੇ ਤੇ ਅੜੀਅਲ ਬਣ ਕੇ ਰਹਿੰਦੇ ਨੇ ਅਸੀਂ ਬੱਡੇ ਐਜੀਟੇਸ਼ਨ ਜਿਹੜੇ ਆ ਉਹ ਲੋਕਤਾਂ ਵਾਸਤੇ ਇਹਦੇ ਵਾਸਤੇ ਪੂਰੇ ਦੇਸ਼ ਵਿੱਚ ਹੋਣਗੇ ਕਾਂਗਰਸ ਪਾਰਟੀ ਇੰਡੀਆ ਆਲਾਈንስ ਜਿਹੜਾ ਆ ਉਹ ਕਰੇਗਾ ਪਹਿਲਾਂ ਵੀ ਲਗਾਤਾਰ ਇਸੇ ਤਰੀਕੇ ਨਾਲ ਪ੍ਰੋਟੈਸਟ ਹੁੰਦੇ ਪਏ ਨੇ ਇਸ ਇਹਨਾਂ ਬਿਆਨਾਂ ਦੇ ਉੱਤੇ ਪ੍ਰੋਟੈਸਟ ਲਗਾਤਾਰ ਚੱਲਦੇ ਪਏ ਆ ਫਿਰ ਵੀ ਕੋਈ ਜੂ ਨਹੀਂ ਸੜਕਦੀ ਵੀ ਸਰਕਾਰ ਤੁਸੀਂ ਵੇਖੋ ਨਾ ਜੀ ਇੱਥੇ ਕਰਕੇ ਹੀ ਇਹਨਾਂ ਨੇ ਜਦੋਂ ਪ੍ਰੋਟੈਸਟ ਹੋਣ ਦੇ ਸੀ ਬਖਲਾੜਚ ਨੇ ਕਦੀ ਸੱਤਾ ਤੇ ਪ੍ਰੋਟੈਸਟ ਨਹੀਂ ਕਰਦੀ ਆ ਜਦੋਂ ਰਾਹੁਲ ਗਾਂਧੀ ਜੀ ਜਿੱਤੇ ਜਿਹੜਾ ਇਹਨਾਂ ਨੇ ਝੂਠਾ ਇਲਜ਼ਾਮ ਲਾਇਆ ਕਿ ਰਾਹੁਲ ਗਾਂਧੀ ਜੀ ਨੇ ਧੱਕਾ ਮਾਰਿਆ ਸੱਟਾਂ ਲਾਤੀਆਂ ਤੁਸੀਂ ਦੇਖੋ ਡਰਾਮਾ ਕਿੱਡਾ ਵੱਡਾ ਆ ਕਿ ਪਹਿਲੀ ਗੱਲ ਤੇ ਜਦੋਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਤੁਸੀਂ ਸੱਤਾ ਤੇ ਜੇ ਤੁਹਾਨੂੰ ਤੇ ਕੁਝ ਕਰਨ ਦੀ ਲੋੜ ਹੀ ਨਹੀਂ ਡਾਂਗਾ ਦੇ ਕਦੀ ਬੈਨਰ ਅਸੀਂ ਬੰਨ੍ਹ ਤੁਸੀਂ ਕੋਈ ਸਾਡੇ ਪ੍ਰੋਟੈਸਟ 100 ਪੇਪਰ ਹੁੰਦੇ ਆ ਜਾਂ ਕਾਟਨ ਹੋਏਗਾ ਉਹਦੇ ਤੇ ਕੋਈ ਪ੍ਰਿੰਟ ਹੋਏਗਾ ਜਿਹੜਾ ਅਸੀਂ ਲੋਕਾਂ ਦੇ ਅੱਗੇ ਆਪਣੀ ਗੱਲ ਇੱਕ ਰੱਖਦੇ ਪਰ ਉਹਨਾਂ ਨੇ ਡਾਂਗਾ ਦੇ ਉੱਤੇ ਲਾਇਸੀ ਬੈਨਰ ਮਤਲਬ ਇੱਕ ਸੋਚੀ ਸਮਝੀ ਸ਼ਾਜਿਦ ਦੇ ਤਹਿਤ ਇਹ ਮੰਤਸਕਾ ਦਿਗਾਉਂਦੀ ਹੈ ਹੋਮ ਮਿਨਿਸਟਰ ਦੀ ਔਰ ਪ੍ਰਾਈਮ ਮਿਨਿਸਟਰ ਦੀ ਕਿਉਂਕਿ ਥੱਲੇ ਦੀ ਕਿਸੇ ਦੀ ਜਰਤ ਨਹੀਂ ਹੈਗੀ ਕੋਈ ਬੰਦਾ ਗੱਲ ਵੀ ਕਰ ਦੇ ਉਹਨਾਂ ਦੇ ਐਮਪੀ ਦੁਖੀ ਨੇ ਇਸ ਗੱਲ ਤੋਂ ਉਹਨਾਂ ਨੇ ਲਿਆ ਕੇ ਰਸਤੇ ਰੋਕੇ ਔਰ ਸਾਡੇ ਲੇਡੀ ਐਮਪੀ ਦਾ ਮਾਨ ਵੀ ਕੀਤਾ ਪਲੱਸ ਝੂਠਾ ਪ੍ਰਚਾਰ ਰਾਹੁਲ ਗਾਂਧੀ ਦੇ ਉੱਤੇ ਦੇਣ ਦਾ ਉਹਨਾਂ ਨੇ ਬਿਕਾਰਤ ਕੀਤੀ ਇਸ ਗੱਲ ਪਰਚਾ ਐਫ ਆਈ ਆਰ ਹੋਇਆ ਕਿਉਂ ਕਿਉਂਕਿ ਰਾਹੁਲ ਗਾਂਧੀ ਲੋਕਵਾਜ਼ ਉਠਾਉਂਦਾ ਹੈ ਲੀਡਰ ਆਫ ਆਪੋਜੀਸ਼ਨ ਹੈ ਔਰ ਡਰਾਮਾ ਕਿੰਨਾ ਹੈ ਕਿ ਉਹ ਜਿਹੜੇ ਐਮਪੀ ਸਾਹਿਬ ਜਿਹੜੇ ਸਾਡੇ ਉੱਡੇ ਗਏ ਨੇ ਉਦੋਂ ਰਾਤ 'ਚ ਕੁਝ ਹੋਇਆ ਉਹ ਪਹਿਲਾਂ ਉਹਨਾਂ ਦੀ ਹਾਲਾਤ ਠੀਕ ਹੈ ਬਾਅਦ 'ਚ ਉਹਨਾਂ ਦੇ ਕਿੰਨਾ ਵੱਡਾ ਉੱਤੇ ਸਿਰ ਤੇ ਬੰਦ ਦਿੱਤਾ ਜਾਂਦਾ ਮੇਰਾ ਖਿਆਲ ਜਿੰਨੀ ਕੁ ਸੱਟ ਸੀ ਉਹ ਤੇ ਇੱਕ ਟੇਪ ਨਾਲ ਵੀ ਬੰਦਾ ਕਵਰ ਕੀਤਾ ਜਾਂਦਾ ਵੀ ਇੰਨਾ ਵੱਡਾ ਡਰਾਮਾ ਸਾਰੀ ਬੀਜੇਪੀ ਉਹਦਾ ਪਤਾ ਲਾਣ ਜਾ ਰਹੀ ਹੈ ਹੈਰਾਨ ਸੀ ਇਹਨਾਂ ਦੇ ਜਦੋਂ 13 ਦਸੰਬਰ ਨੂੰ ਹਮਲਾ ਹੋਇਆ ਸੀ ਉੱਥੇ ਉਹ ਕੁਝ ਜਿਹੜੇ ਅੰਦਰ ਗਏ ਸੀ ਆ ਜਿਹੜੇ ਹੁਣ ਜਿੱਦਣ ਜਿੱਦਣ ਅਸੀਂ ਆ ਲਾਸਟ ਇਅਰ ਸੀ ਜਿਹੜੇ ਲੜਕੇ ਅੰਦਰ ਬੜੇ ਸੀ ਉਸ ਤੋਂ ਬਾਅਦ ਨਹੀਂ ਬੀਜੇ ਪਰ ਉਹ ਬੰਦੇ ਨੂੰ ਇੱਕ chreet ਲੱਗੀ ਹੈ ਤੁਸੀਂ ਤੁਹਾਡੇ ਸਾਹਮਣੇ ਹੈ ਮਤਲਬ ਲਹੂ ਭਗ ਜਾਂਦਾ ਕਿਤੇ ਥੱਲੇ ਕਦੇ ਡਿੱਗਿਆ ਸੱਟ ਲੱਗ ਜੀ ਹੋਊਗੀ ਬਟ ਉਹ ਰਾਉਡ ਗਾਂਧੀ ਜੀ ਨੇ ਜੇ ਤੁਸੀਂ ਲਾਈ ਹੈ ਅਸੀਂ ਤਾਂ ਤੁਹਾਨੂੰ ਚੈਲੰਜ ਕਰ ਰਹੇ ਹਾਂ ਵੀ ਚੱਪੇ ਚੱਪੇ ਦੇ ਕੈਮਰੇ ਆ ਤੁਸੀਂ ਵੀਡੀਓ ਸਾਹਮਣੇ ਲੋਕਾਂ ਅੱਗੇ ਰੱਖ ਦਿਓ ਜੋ ਕੋਈ ਤੱਕਾ ਵੱਜਣ ਡੇ ਉਲਟਾ ਤੱਕੇ ਖੜਗੇ ਜੀ ਨੂੰ ਵੱਜੇ ਸਾਡੇ ਪ੍ਰਧਾਨ ਜੀ ਖੜਗੇ ਜੀ ਨੂੰ ਵੱਜੇ ਨੇ ਸਾਡੇ ਜਿਹੜਾ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਉਹ ਨਹੀਂ ਕਿਉਂਕਿ ਵੀਡੀਓ ਦਿਖਾਉਣਗੇ ਦੋਦਾ ਦੋਤੇ ਪਾਣੀ ਦਾ ਪਾਣੀ ਹੋ ਜਾਣਾ ਸਿਰਫ ਇਸ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ ਕਿ ਅਸੀਂ ਨਾ ਦੇ ਤੁਹਾਨੂੰ ਅੰਦਰ ਬੋਲਣ ਦੇਣਾ ਨਾ ਤੁਹਾਨੂੰ ਬਾਹਰ ਬੋਲਣ ਦੇਣਾ ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਤੁਹਾਡੇ ਰਾਹੀਂ ਪ੍ਰੈਸ ਅਗੇ ਰੱਖੀਆਂ ਨੇ ਅਸੀਂ ਅਮਿਤ ਸ਼ਾਹ ਜੀ ਦਾ ਰਿਜ਼ਾਈਨ ਮੰਗਦੇ ਆ ਤੁਰੰਤ ਅਮਿਤ ਸ਼ਾਹ ਜੀ ਆਪਣੇ ਹੋਮ ਮਿਨਿਸਟਰੀ ਤੋਂ ਅਸਤੀਫਾ ਦੇ ਜੇ ਨਹੀਂ ਦਿੰਦੇ ਤਾਂ ਸੰਘਰਸ਼ ਲਗਾਤਾਰ ਜਾਰੀ ਰਹੇਗਾ ਇਹਦਾ ਕਮਿਆਜਾ ਪੂਕਣਾ ਪੈਸੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਪੂਕਣਾ ਭਈਗਾ ਦੇ ਕੋਈ ਅਸੀਂ ਅਪਮਾਨ ਨਹੀਂ ਸਹਿਣ ਕਰ ਸਕਦੇ ਬਾਬਾ ਸਾਹਿਬ ਜੀ ਦਾ ਮਾਨ ਨਹੀਂ ਸਹਿਣ ਕਰ ਸਕਦੇ ਜਿਹੜੇ ਲੋਕ ਸਹਿਨ ਕਰਦੇ ਨੇ ਜਾਂ ਜਿਹੜੇ ਲੋਕ ਚੁੱਪ ਕਰਕੇ ਬੈਠੇ ਨੇ ਇਹ ਲੋਕ ਧਿਆਨ ਰੱਖ ਲੈਣ ਇਹ ਲੋਕ ਤੁਹਾਡੇ ਹੱਕ 'ਚ ਨਹੀਂ ਹੈਗੇ ਇਸ ਵਰਗ ਦੇ ਹੱਕ 'ਚ ਨਹੀਂ ਹੋਜੀ ਜੀ ਇੱਕ ਬੰਨੇ ਤੇ ਪਤਾ ਲੈਣ ਵਾਸਤੇ ਮੈਂਬਰ ਪਾਰਲੀਮੈਂਟ ਦਾ ਜਾ ਰਹੇ ਨੇ ਪਰ ਇਹ ਜਿੰਨੇ ਵੀ ਬੀਜੇਪੀ ਦੇ ਕਾਰਜਕਰਤਾ ਦੂਸਰੇ ਪਾਸੇ ਡੱਲੇਵਾਲ ਹੋਣ ਦਾ ਕੋਈ ਵੀ ਹਾਲ ਹਾਲਜਾ ਜਨਮਤਰ ਨਹੀਂ ਪਹੁੰਚਿਆ ਕੀ ਸਮਝਦੇ ਹੋ ਸਪੈਸ਼ਲੀ 28 ਦਿਨ ਹੋ ਚੁੱਕੇ ਨੇ ਟੋਟਲ ਤੁਸੀਂ ਇਹ ਵੇਖ ਲਓ ਫਰਕ ਕਿੰਨਾ ਆ ਇੱਕ ਕਿਸਾਨ ਪਤਾ ਲੱਗਣ ਦਾ ਦੇ ਬਾਈ ਡੇ ਉਹਦੀ ਸੇਚ ਗਰਾਵਟ ਆ ਰਹੀ ਹੈ ਢੱਲੇਵਾਲ ਸਾਹਿਬ ਦੀ ਔਰ ਸਮੁੱਚੇ মিডিਏ ਦੇ ਵਿੱਚ ਸਮੁੱਚੀ ਆਪੋਜੀਸ਼ਨ ਪਾਰਟੀਆਂ ਸਾਰੀਆਂ ਜਿੰਨੂੰ ਦਰਦਿਆ ਐਨ ਜੀਓ ਵੀ ਜਾ ਰਹੇ ਪਰ ਵੇਖ ਲਓ ਸਰਕਾਰ ਦੀ ਇੱਕ ਬੰਦੇ ਦੇ ਇੰਨੀ ਕਿ ਮੇਰਾ ਖਿਆਲ ਹੈ ਵੀ ਉਹ ਵੀ ਪਤਾ ਨਹੀਂ ਕਿੱਦਾਂ ਉਹਦੇ ਆਈ ਹੋਗੀ ਰੀਟ ਔਰ ਕਿਤੇ ਛੱਟ ਲੱਗੀ ਮਾੜੀ ਮੋਟੀ ਕੀ ਹੋਇਆ ਬਟ ਉਹਦਾ ਪਤਾ ਲੈਣ ਲਈ ਇਹ ਮਤਲਬ ਦੋਆਂ ਢਾਈਆਂ ਘੰਟਿਆਂ ਜੀ ਸਮੁੱਚੀ ਮਿਨਿਸਟਰੀ ਸੈਂਟਰ ਦੀ ਉੱਥੇ ਚਲੇਗੀ ਜਿਹੜਾ ਬੰਦਾ ਲੋਕਾਂ ਦੇ ਹੱਕਾਂ ਦੀ ਲੜ ਰਿਹਾ ਜਿਹੜਾ ਸੰਵਿਧਾਨ ਲਈ ਲੜ ਰਿਹਾ ਕਿਉਂਕਿ ਦਲੇਵਾਲ ਸਾਹਿਬ ਕੀ ਮੰਗ ਰਿਹਾ ਕਨਸਟੀਟਿਊਸ਼ਨ ਰਾਈਟ ਸਾਨੂੰ ਐਜੀਟੇਸ਼ਨ ਕਰ ਲੈਣ ਦੋ ਸਾਨੂੰ ਦਿੱਲੀ ਜਾ ਲੈਣ ਦੋ ਅਸੀਂ ਆਪਣੀ ਗੱਲ ਰੱਖਣੀ ਹੈ ਜਿਹੜੇ ਅਧਿਕਾਰ ਆ ਤੇ ਦੂਜੇ ਪਨੇ ਜਿਹੜੇ ਬੰਦੇ ਅਧਿਕਾਰ ਦੀ ਅਧਿਕਾਰ ਨੂੰ ਕੁਚਲ ਰਹੇ ਆ ਉਹਨਾਂ ਦੇ ਇੱਕ ਬੰਦੇ ਨੂੰ ਡਰਾਮਾ ਕਰਕੇ ਇੱਕ ਡਰਾਮੇ ਡਰਾਮੈਟਿਕ ਤਰੀਕੇ ਦੇ ਨਾਲ ਭਰਤੀ ਕਰਕੇ ਉਹਦਾ ਪਤਾ ਲੈਣ ਜਾ ਰਹੇ ਇਹ ਫਰਕ ਹੈ ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ ਔਰ ਇਹ ਉਹਨਾਂ ਦੇ ਮਨ ਦਾ ਮੰਚਾ ਹੈ ਉਹਨਾਂ ਦੀ ਮਾਨਸਿਕਤਾ ਜਿਹੜੀ ਹੈ ਮਤਲਬ ਬਿਲਕੁਲ ਸੰਤੁਲਨ ਉਹਨਾਂ ਦਾ ਗੈਪ ਹੋ ਚੁੱਕਾ ਹੈ ਉਹਨਾਂ ਨੂੰ ਸਿਰਫ ਇੱਕ ਹੀ ਦਿਖਦਾ ਹੈ ਕਿ ਡਿਕਟੇਟਰਸ਼ਿਪ ਤੱਕਾ ਕਿੱਦਾਂ ਕਰਨਾ ਉਸੇ ਤੇ ਉਹ ਕਾਇਮ ਨੇ ਉਹੀ ਉਹ ਕਰ ਰਹੇ ਨੇ ਜੇ ਮੰਚ ਕੁਝ ਵੀ ਸੰਵਿਧਾਨ ਦੇ ਪ੍ਰਤੀ ਜਿਹੜਾ 75 ਸਾਲਾਂ ਹੀ ਮਨਾ ਰਹੇ ਜੇ ਮੰਚ ਉਹਨਾਂ ਦੇ ਦਰਦ ਹੁੰਦਾ ਸਾਰੀ ਇਹ ਵੀ ਮਿਨਿਸਟਰੀ ਡੱਲੇਵਾਲ ਸਾਹਿਬ ਦੇ ਉੱਤੇ ਸਰਾਹਣੇ ਦੇ ਕ੍ਰਿਪਰ ਸਾਹਿਬ ਨੂੰ ਤੇ ਕਾਂਗਰਸ ਨੇ ਭਾਰਤ ਰਤਨ ਨਹੀਂ ਸੀ ਦੇਂਦੇ ਤਾਂ ਤੁਸੀਂ ਜਿੰਨੇ ਨਹੀਂ ਨਾ ਦਿੱਤਾ ਜਾਂ ਜੋ ਹੋਇਆ ਉਹ ਤੇ ਇੱਕ ਇਤਿਹਾਸ ਹੋ ਗਿਆ ਹੁਣ ਜਿਹੜਾ ਤੁਸੀਂ ਇਤਿਹਾਸ ਰਚ ਰਹੇ ਜਿਉ ਕੋ ਰਚ ਰਹੇ ਜੀ ਉਸ ਤੋਂ ਬਾਅਦ ਉਹ ਗੱਲਾਂ ਉਹ ਗੱਲਾਂ ਉਹਨਾਂ ਨੂੰ ਆਦਤ ਹੈ ਉਹ ਜਿਹੜੀ ਵੀ ਗੱਲ ਕਰੋਗੇ 50 ਸਾਲ ਪਿੱਛੇ ਲੈ ਜਾਂਦੇ ਅਜਿਹੇ ਜਿਹੜੀ ਮੌਜੂਦਾ ਹੋਈ ਆ ਆ ਜਿਹੜੀ ਉਹਨਾਂ ਦੀ ਬੋਡੀ ਲੈਂਗੁਏਜ ਆ ਤੁਸੀਂ ਇਹ ਦੱਸੋ ਇਹ ਅਪਮਾਨ ਹੈ ਕਿ ਨਹੀਂ ਮਾਨ ਜਿਹੜੀ ਅਸੀਂ ਤੁਹਾਨੂੰ ਦਿਖਾ ਰਿਆ ਕੀ ਹੈ ਅਭੀ ਇੱਕ ਫੈਸ਼ਨ ਹੋ ਗਿਆ ਹੈ ਫੈਸ਼ਨ ਰਾਮਬੀਰ ਕੋ ਰਾਮਬੀਰ ਕੋ ਰਾਮਬੀਰ ਆ ਕੀ ਹੈ ਕੀ ਹੈ ਇਹ ਮਾਨ ਨਹੀਂ ਭਗਵਾਨ ਦਾ ਨਾਮ ਵੀ ਲੈ ਰਹੇ ਇਹ ਨਾਲ ਨਹੀਂ ਨਹੀਂ ਭਗਵਾਨ ਨਹੀਂ ਨਹੀਂ ਭਗਵਾਨ ਦਾ ਨਾਮ ਲੋ ਅੰਬੇਦਕਰ ਜੀ ਨੂੰ ਇਹ ਕਹਿਣਾ ਵੀ ਇਹ ਕਿਉਂ ਲੈਂਦੇ ਅੰਬੇਦਕਰ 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 ਆਪ ਕੋ ਗੱਲ ਥੋੜਾ ਜਿਸ ਉਹਦੀ ਬਾਡੀ ਲੈਂਗੁਏਜ ਇੱਕੋ ਨਾਲ ਸਾਹਿਬ ਮਾਦਨ ਸਾਹਿਬ ਤੁਸੀਂ ਨਾਮ ਅਗਰ ਰਿਸ਼ਾ ਕਾਂਗਰਸ ਵੀ ਕਹਿੰਦੀ ਕਿ ਇਹ ਪ੍ਰਾਈਵੇਟ ਸੈਕਟਰ ਦੇ ਸਮਲਿੰਗ ਸੈਕਟਰ ਵਿੱਚ ਇੰਦੇ ਤੇ ਮਾਨੀ ਨੂੰ ਦੇਖਿਆ ਲੋਕਾਂ ਦੇ ਵਿੱਚ ਇਹ ਚੀਜ਼ਾਂ ਲੈ ਕੇ ਜਾਣ ਚ ਕਾਂਗਰਸ ਕਿਤਨਾ ਕਿਤੇ ਪਿੱਛੇ ਰਹਿ ਗਈ ਨਹੀਂ ਇਹ ਦੇਖੋ 2024 ਦੇ ਵਿੱਚ ਵੀ ਇਸ ਚੀਜ਼ ਨੂੰ ਮੁੱਦਾ ਬਣਾਇਆ ਜਾ ਸਕਦਾ ਲੋਕ ਸਭਾ ਦੇ ਵਿੱਚ ਤੇ ਚੀਟਾਂ ਕੋ ਬਹੁਤ ਜਿਆਦੀਆਂ ਨਹੀਂ ਕੌਂਕਸ ਦੀਆਂ ਇਹ ਕੀ ਲੋਕ ਇਹ ਸਮਝ ਨਹੀਂ ਪਾਰੇ ਸਟ੍ਰੈਟਜੀ ਨੂੰ ਦੇਖੋ ਦੋ ਚੀਜ਼ਾਂ ਨੇ ਇੱਕ ਤੇ ਜਿਹੜਾ ਮਾਫੀ ਕਾਫੀ ਚੋਨਾ ਤੁਹਾਡੇ ਤੋਂ ਕਿ ਜਿੰਨਾ ਕਿ ਸਰਮਾਇਆ ਸਿਸਟਮ ਉਹਨਾਂ ਕੋ ਵੱਡਾ ਹੈ ਮੋਸਟਲੀ ਇਲੈਕਟ੍ਰੋਨਿਕ মিডিਆ ਜਿਹੜਾ ਆ ਉਹਨਾਂ ਨੇ ਉਹਦੇ ਤੇ ਕਾਬਜ਼ ਹੋਏ ਨੇ 80% ਉਹਨਾਂ ਦੇ ਆ ਹੁਣ ਆ ਜਿਹੜੀ ਚੀਜ਼ ਹੈ ਜੇਕਰ ਦੇ ਡੱਲੇਵਾਲ ਸਾਬੰਦੀ ਦੇ ਬਰਾਬਰ ਉਹਦੀ ਸਰੰਗੀ ਜਿਹੜੇ ਮਾਜੋ ਗੈਂਪੀ ਦਾਖਲ ਵੀਡੀਓ ਬਣਾ ਕੇ ਚਲਾਓਗਾ ਕਿ ਕਿੱਥੇ ਤੁਹਾਨੂੰ ਜਾਣਾ ਚਾਹੀਦਾ ਸ ਪਰ ਉਹ ਨਹੀਂ ਚੱਲਣ ਦੇਣੀ ਔਰ ਰਾਹੁਲ ਜੀ ਜਿਹੜਾ ਬਿਆਨ ਦਿੰਦੇ ਆ ਉਹਨੂੰ ਸਪੇਸ ਕਿੰਨੀ ਮਿਲਦੀ ਹੈ ਬਹੁਤ ਛੋਟੀ ਘਟਾਈ ਜਾਂਦੀ ਹੈ ਖਬਰ ਕੋਈ ਚੈਨਲ ਚੱਕਦਾ ਨਹੀਂ ਖਬਰ ਚਲਾਉਂਦਾ ਨਹੀਂ ਚਲਾਉਂਦੇ ਆ 10 20% 10 20% ਜੇ ਉਥੇ ਫੇਕ ਨਿਊਜ਼ ਚਲਾ ਦਿੱਤੀ ਜਾਂਦੀਆਂ ਕਦੀ ਚੱਕ ਕੇ ਸਾਰੇ ਚੈਨਲ ਇਜ਼ਰਾਈਲ ਚੜੇ ਜਾਂਦੇ ਆ ਇਜ਼ਰਾਈਲ ਆ ਹੋ ਗਿਆ ਇਜ਼ਰਾਈਲ ਆ ਹੋ ਗਿਆ ਕਦੀ ਸ਼੍ਰੀਲੰਕਾ ਚੜੇ ਜਾਂਦੇ ਆ ਜਿਹੜਾ ਮੁੱਦਾ ਹੈ ਉਹ ਮੁੱਦੇ ਜਿਹੜੇ ਜਿਹੜਾ ਜਿਹਦੇ ਰਾਹੀਂ ਅਸੀਂ ਜਿਸ ਪਲੇਟਫਾਰਮ ਰਾਹੀਂ ਅਸੀਂ ਗੱਲ ਅੱਗੇ ਲੈ ਕੇ ਤੁਸੀਂ ਜਾਣੀ ਆ ਉਹ ਤੇ ਬਹੁਤ ਚਿਰ ਸਾਡੀ ਗੱਲ ਅੱਗੇ ਰੱਖਦੇ ਹੀ ਨਹੀਂ ਗੇ ਕਿਉਂਕਿ ਜੋਗੇ ਇਸ ਤਰੀਕੇ ਦਾ ਆ ਉਹ ਕੰਟਰੋਲ ਕੀਤਾ ਹੈ ਉਹਨਾਂ ਨੇ ਬਟ ਫਿਰ ਵੀ ਜਿਹੜੀ ਤੁਸੀਂ ਕਿਹਾ ਨਾ ਕਿ ਤੁਸੀਂ ਲੈ ਕੇ ਗਏ ਲੋਕ ਨਹੀਂ ਮੰਨੇ ਲੋਕ ਮੰਨੇ ਜੇ ਇਹ ਪੂਰਨ ਬਹੁਮਤ ਚ ਆ ਜਾਂਦੇ ਇਹਨਾਂ ਨੇ ਤੁਹਾਡੀ ਜ਼ਿੰਦਗੀ ਮੁਹਾਰ ਕਰ ਦੇਣੀ ਸੀ ਜੀਣੀ ਇਹਨਾਂ ਨੇ ਸੰਵਿਧਾਨ ਨੂੰ ਬਦਲਣਾ ਹੀ ਬਦਲਣਾ ਸੀ ਅੱਜ ਪਬਲਿਕ ਸੈਕਟਰ ਹੋਣ ਦੇ ਨਾਲ ਸਾਰੀਆਂ ਜੋਬ ਚਲੇਗੀਆਂ ਨੇ ਪ੍ਰਾਈਵੇਟ ਸਰਕਾਰੀ ਉਹ ਸਰਕਾਰੀ ਜੋਬ ਜਾਂਦੇ ਨਾਲ ਜਿਹੜੀ ਰਿਜ਼ਰਵੇਸ਼ਨ ਹੈ ਉਹ ਵੀ ਤੁਹਾਨੂੰ ਪਤਾ ਉਹ ਵੀ ਜੋਬ ਘਟ ਜਾਂਦੀ ਸੋ ਇਹਨਾਂ ਦਾ ਇੱਕ ਮੰਚਾ ਬੜਾ ਕਲੀਅਰ ਹੈ ਅਸੀਂ ਉਹਨਾਂ ਨੂੰ ਡੱਕਣ ਚ ਕਾਮਯਾਬ ਹੋ ਰਹੇ ਹਾਂ ਲੋਕ ਹੁਣ ਸੁਣਨਾ ਸ਼ੌਕ ਹੋ ਗਿਆ ਸ਼ੁਰੂ ਸੋਸ਼ਲ ਮੀਡੀਆ ਦਾ ਥੈਂਕਸ ਆ ਤੁਹਾਡਾ ਬਹੁਤ ਜਿਹੜੇ ਸਾਨੂੰ ਸਪੋਰਟ ਕਰਦੇ ਜੀ ਉਹਨਾਂ ਦਾ ਵੀ ਥੈਂਕਸ ਜਿਹੜੇ ਸਵਿਧਾਨ ਨੂੰ ਸਪੋਰਟ ਕਰਦੇ ਜੀ ਮੇਰਾ ਮਤਲਬ ਤੇ ਕਹਿਣ ਦਾ ਇਹ ਉਧਰ ਨਹੀਂ ਗੱਲ ਅਸੀਂ ਪਹੁੰਚਾਉਣੇ ਵੀ ਆ ਹਰ ਮੁੱਦਾ ਰਾਹੁਲ ગાંધી ਜੀ ਸਭ ਤੋਂ ਪਹਿਲਾਂ ਅੱਗੇ ਚਾਹ ਕੇ ਚਾਹ ਕੇ ਅਨ ਇੱਕ ਹੋਰ ਗਲਦੀ ਚੋਣਾਂ ਦੇ ਵਿੱਚ ਸ਼ਾਨਦਾਰ ਜਿੱਤ ਹੋਈ ਹੈ ਸਾਡੇ ਆ ਮੈਂ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਵੀ ਇਸ ਚੋਣਦਾਨ ਦੇ ਵਿੱਚ ਮਤਦਾਨ ਦੇ ਵਿੱਚ ਪਾਰਟਿਸਿਪੇਟ ਕੀਤਾ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਾਂਗਰਸ ਉਮੀਦਵਾਰਾਂ ਨੂੰ ਚੁਣਿਆ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਉਹਨਾਂ ਨੂੰ ਬਹੁਤ-ਬਹੁਤ ਥੈਂਕਸ ਮੈਂ ਸਮੁੱਚੇ 85 ਦੇ 85 ਕੌਂਸਲਰਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੂੰ ਇਸ ਚੋਣਾਂ ਦੇ ਦੌਰਾਨ ਚੁਣਿਆ ਗਿਆ ਹੈ ਔਰ ਜਿਨ੍ਹਾਂ ਨੇ ਸਾਡੇ ਖਾਸ ਕਰ 40 ਕਾਉਂਸਲਰ ਜਿੱਤਾ ਕੇ ਔਰ ਕਰੀਬ 15 ਕਾਉਂਸਲਰ ਬਹੁਤ ਥੋੜੀਆਂ ਵੋਟਾਂ ਤੋਂ ਹਰੇ ਨੇ ਮਤਲਬ ਕੋਈ 10 ਤੋਂ ਕੋਈ 15 ਤੋਂ ਕੋਈ 5 ਤੋਂ ਕੋਈ 2 ਤੋਂ ਇਦਾਂ ਬਹੁਤ ਥੋੜੀਆਂ ਥੋੜੀਆਂ ਵੋਟਾਂ ਤੋਂ ਹਰੇ ਨੇ ਮੈਂ ਡਬਲ ਡਿਜੀਟ ਤੇ ਮੈਂ ਕਹਿਣਾ ਚਾਹੁੰਦਾ ਕਿ ਲੋਕਾਂ ਦਾ ਪੂਰਨ ਵਿਸ਼ਵਾਸ ਕਾਂਗਰਸ 'ਚ ਹੈ ਇਹ ਗੱਲ ਬੜੀ ਕਲੀਅਰ ਹੋ ਗਈ ਹੈ ਲੋਕ ਚਾਹੁੰਦੇ ਨੇ ਕਿ ਕਾਂਗਰਸ ਪਾਰਟੀ ਅੱਗੇ ਆਵੇ ਮੈਂ ਉਹਨਾਂ ਲਈ ਬਹੁਤ-ਬਹੁਤ ਥੈਂਕਸ ਕਰਦਾ ਕਿ ਜਿਹੜੀਆਂ ਅਸੀਂ ਗੱਲਾਂ ਕਰਦੇ ਸਾਂ ਲੋਕਾਂ ਨੇ ਉਹਦੇ ਤੇ ਯਕੀਨ ਕੀਤਾ ਔਰ ਬਹੁਤ ਲੋਕਾਂ ਨੂੰ ਜਿਹੜੇ ਕੁਝ ਗਲਤ ਲੋਕ ਸੀ ਉਹ ਐਂਟਰੀ ਕਰਨਾ ਚਾਹੁੰਦੇ ਸਨ ਕੋਸ਼ਿਸ਼ ਕਰਕੇ ਉਹਨਾਂ ਨੂੰ ਉਹਨਾਂ ਨੇ ਲਾਂਬੇ ਰੱਖਿਆ ਔਰ ਲੋਕਤੰਤਰ ਜਿਹੜਾ ਆ ਉਹ ਬਹਾਰ ਰੱਖਿਆ ਮੈਂ ਪ੍ਰਸ਼ਾਸਨ ਦਾ ਵੀ ਧੰਵਾਦ ਆ ਤੁਹਾਡਾ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਜਿਹੜਾ ਸੋਸ਼ਲ ਮੀਡੀਆ ਤੁਹਾਡਾ ਵੀ ਧੰਵਾਦ ਤੁਸੀਂ ਬਹੁਤ ਮਿਹਨਤ ਕੀਤੀ ਹਰ ਇੱਕ ਦੀ ਗੱਲ ਜਿਹੜੀ ਹੈ ਲੋਕਾਂ ਦੇ ਅੱਗੇ ਰੱਖੀ ਜਿੱਥੇ ਕੋਈ ਤਕੈਸ਼ਾਈ ਹੋਈ ਉਹ ਵੀ ਤੁਸੀਂ ਉਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਪਰ ਇਸ ਇਲੈਕਸ਼ਨ ਦੇ ਵਿੱਚ ਬਹੁਤ ਘੱਟ ਪੋਲਿੰਗ ਹੋਈ ਹੈ ਕਿਉਂਕਿ ਇਹਨਾਂ ਨੇ ਵੋਟਾਂ ਦਾ ਬਹੁਤ ਜ਼ਿਆਦਾ ਏਰਾਫੇਰੀ ਹੋਈ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਸ਼ੰਕਾ ਦੱਸਿਆ ਸੀ ਜੇਕਰ ਇਹ ਫੇਅਰ ਇਲੈਕਸ਼ਨ ਵਿਧਾਨ ਸਭਾ ਦੀਆਂ ਵੋਟਾਂ ਤੇ ਹੋ ਜਾਂਦੀ ਜਿਹੜੀਆਂ ਵਿਧਾਨ ਸਭਾ ਚ ਲਾਸਟ ਹੋਈਆਂ ਸੀ ਕਿਉਂਕਿ ਮੈਂ ਤੁਹਾਡੇ ਮੀਡੀਆ ਨੂੰ ਦੱਸਣਾ ਚਾਹੁੰਦਾ ਕਿ ਦੋ ਤਰ੍ਹਾਂ ਦੀਆਂ ਲਿਸਟਾਂ ਨੇ ਇਸ ਵੇਲੇ ਚੱਲਦੀਆਂ ਇੱਕ ਵਿਧਾਨ ਸਭਾ ਤੇ ਲੋਕ ਸਭਾ ਦੀ ਇੱਕ ਲਿਸਟ ਹੈ ਜਿਹੜੀ ਕਾਰਪੋਰੇਸ਼ਨ ਉਹਦੀ ਵੱਖਰੀ ਲਿਸਟ ਹੈ ਵੋਟਾਂ ਅੱਜ ਮੇਰਾ ਮਤਲਬ ਮੇਰੇ ਧਿਆਨ ਚ ਆ ਕੇ 28 30% ਤੋਂ ਵੱਧ ਬਹੁਤ ਵੱਡਾ ਮੰਨੇ ਜਿਹੜੀਆਂ 28 30% ਵੋਟਾਂ ਪਈਆਂ ਨੇ 70% ਲੋਕਾਂ ਕੋਲ ਵੋਟ ਦਾ ਅਧਿਕਾਰ ਹੀ ਨਹੀਂ ਵਰਤਿਆ ਕਿਉਂਕਿ ਇਹਨਾਂ ਨੂੰ ਪਤਾ ਸੀ ਇਹਨਾਂ ਉਹਨਾਂ ਦੇ ਫੋਕਸ ਕੀਤਾ ਇਹਨਾਂ ਵੋਟਾਂ ਹੀ ਛਪਲੇ ਇਧਰ ਉਧਰ ਕਰਕੇ ਗਿਣਤੀ ਪੂਰੀ ਕਰ ਦਿੰਦੀ ਹੈ ਪਰ ਬੰਦੇ ਉੱਥੇ ਹੈ ਹੀ ਨਹੀਂ ਅਲਾਸ ਆ ਤੁਹਾਨੂੰ ਲੱਗਦਾ ਨਹੀਂ ਕਿ ਲੋਕਾਂ ਨਕਾਰਤੇ ਸਾਰੇ ਲੀਡਰ ਜੋ ਕਹਨ ਲੱਗਿਆ ਪਤਾ ਉਹ ਠੱਗੀ ਠੋਰੀ ਵਾਲ ਹੋ ਗਏ ਲੀਡਰ ਸਾਰੇ ਤੇ ਸਾਰੇ 44% ਵੋਟਾਂ ਪਈਆਂ 56% ਵੋਟਾਂ ਦਾ ਵੋਟਰ ਬਾਹਰ ਹੀ ਨਹੀਂ ਨਿਕਲਿਆ ਬਿਲਕੁਲ ਬਿਲਕੁਲ ਨਹੀਂ ਵੇਖੋ ਮੈਂ ਤੇ ਅੱਗੇ ਕਿੰਨਾ ਕਿ ਲੋਕਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਣਾ ਚਾਹੀਦਾ ਬਹੁਤ ਲੋਕ ਨੇ ਸਵਾਲ ਬਹੁਤ ਕਰਦੇ ਨੇ ਪਰ ਕਈ ਵਾਰੀ ਵੋਟ ਪਾਉਂਦੇ ਆਪਾਂ ਖੁੰਝ ਜਾਂਦੇ ਆਂ ਔਰ ਲੀਡਰ ਕੀ ਕਹਿ ਸਕਦਾ ਹੈ ਕਿ ਇਹ ਸਿਸਟਮ ਨੂੰ ਲੋਕਾਂ ਨੇ ਬਦਲਾਅ ਦਾ ਵੀ ਕੀਤਾ ਸਭ ਕੁਝ ਕੀਤਾ ਉਹਨਾਂ ਨੇ ਕੁਝ ਕੀਤਾ ਨਹੀਂਗਾ ਬਟ ਫਿਰ ਵੀ ਸਿੱਟਾ ਇਹ ਨਿਕਲਦਾ ਕਿ ਲੋਕਾਂ ਨੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ VOTING ਕਰਕੇ ਇੱਕ ਮੈਸੇਜ ਜ਼ਰੂਰ ਦਿੱਤਾ ਕਿ ਲੋਕ ਸੈਕੂਲਰ ਤਾਕਤਾਂ ਦੇ ਨਾਲ ਨੇ ਜਿਹੜੀਆਂ ਧਰਮ ਨਿਰਪੱਖ ਤੇ ਤਰ ਤੋਰ ਤੇ ਚੱਲਦੀਆਂ ਜਿਹੜੀਆਂ ਵਰਗੀਕਰ ਨਹੀਂ ਕਰਦੀਆਂ ਜਿਹੜੀਆਂ ਗਲਤ ਕੰਮਾਂ ਦੇ ਵਿੱਚ ਨਹੀਂ ਇਨਵੋਲ ਲੋਕਾਂ ਨੇ ਉਹਨਾਂ ਤਾਕਤਾਂ ਨੂੰ ਮਤਲਬ ਅੱਗੇ ਲਿਆਉਂਦਾ ਮਨ ਬਣਾਇਆ ਇਸ ਗੱਲ ਲਈ ਮੈਂ ਧੰਨਵਾਦ ਹੈ ਸਮੁੱਚੇ ਅਮਰਸਰ ਸ਼ਹਿਰ ਵਾਸੀਆਂ ਦਾ ਕਿ ਉਹਨਾਂ ਨੇ ਕਾਂਗਰਸ ਪਾਰਟੀ 'ਚ ਵਿਸ਼ਵਾਸ ਕੀਤਾ ਪੋਜੀਸ਼ਨ ਹੈ ਉਹਦੇ ਤੇ ਲੋਕਾਂ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ ਹੈ ਲੋਕ ਤੰਗ ਨੇ ਪਰੇਸ਼ਾਨ ਨੇ ਇਹ ਹੀ ਕਹਿੰਦੇ ਸੀ ਅੰਕੜੇ ਬੜੇ ਸੋਹਣੇ ਹੁਣ ਲੋਕ ਕਿੱਧਰ ਗਏ ਇਹਨਾਂ ਨੂੰ ਮਤਲਬ ਬਹੁਤ ਘੱਟ ਸੀਟਾਂ ਮਿਲੀਆਂ ਇਹ ਪੰਜਾਬ ਚ ਵੀ ਕਹੋ ਤੇ ਮਤਲਬ ਕੋਈ ਪ्युअर ਮੈਜੋਰਟੀ ਇਹਨਾਂ ਨੂੰ ਕਿਤੇ ਵੀ ਹੈ ਨਹੀਂ ਜਿੱਥੋਂ ਇਹ ਪ्युअर ਮੈਜੋਰਟੀ ਦਾ ਵਧੇ ਹੋ। ਸੋ ਇਹਨਾਂ ਦੇ ਹੁਣ ਲਾਅਨ ਆਰਡਰ ਦੀ ਸਥਿਤੀ ਦੇ ਉੱਤੇ ਇਹਨਾਂ ਨੂੰ ਆ ਵੋਟਾਂ ਤੋਂ ਪਤਾ ਲੱਗ ਜਾਣਾ ਚਾਹੀਦਾ। ਲੋਕ ਬਹੁਤ ਪਰੇਸ਼ਾਨ ਨੇ ਬੰਬ ਧਮਾਕੇ ਠਾਣਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਜਦੋਂ ਠਾਣਿਆਂ ਨੂੰ ਟਾਰਗੇਟ ਹੋ ਜਾਣਗੇ ਦਾ ਮਤਲਬ ਹੁੰਦਾ ਕਿ ਸਰਕਾਰ ਦਾ ਕੋਈ ਖੌਬਨਾ ਦੀ ਚੀਜ਼ ਨਹੀਂ। ਸਰਕਾਰ ਸਰਕਾਰ ਆਪਣੇ ਅਧਿਕਾਰਾਂ ਨੂੰ ਵਰਤਨ ਦੇ ਵਿੱਚ ਸਭਧਾਨ ਨੂੰ ਬਚਾਉਣ ਦੇ ਵਿੱਚ ਕਾਨੂੰਨੀ ਤੌਰ ਤੇ ਲੋਕਾਂ ਦੀ ਰੱਖਿਆ ਕਰਨ ਦੇ ਵਿੱਚ ਫੇਲ ਹੋਈ ਹੈ ਸੋ ਇਹ ਗੱਲ ਲੋਕਾਂ ਨੂੰ ਅੱਜ ਇਹ ਲੋਕਾਂ ਨੇ ਮਹਿਸੂਸ ਕੀਤੀ ਹੈ ਔਰ ਸਰਕਾਰ ਨੂੰ ਲਾਂਬੇ ਹੋ ਜਾਣਾ ਚਾਹੀਦਾ ਮੇਰਾ ਖਿਆਲ ਹੈ ਜਦੋਂ ਤੁਹਾਡੇ ਕੰਟਰੋਲ ਚ ਨਹੀਂ ਇਹ ਤੁਹਾਡੇ ਕੰਟਰੋਲ ਚ ਨਹੀਂ ਹੈਗਾ ਲਾਅ ਆਂਡਰ ਤੁਹਾਡੇ ਕੰਟਰੋਲ ਚ ਨਹੀਂ ਸਰਕਾਰਾਂ ਤੁਹਾਡੇ ਕੰਟਰੋਲ ਚ ਨਹੀਂ ਬੋਟਾ ਤੁਹਾਡੇ ਰਾਜ ਚ ਲੋਕ ਪਾ ਗਿਆ ਆਪਣੀ ਮਰਜ਼ੀ ਦਾ ਕਾਉਂਸਲਰ ਨਹੀਂ ਚੁਣ ਸਕਦੇ ਕਿਉਂਕਿ ਤੁਸੀਂ 60-60% ਵੋਟਾਂ ਹੀ ਨਹੀਂ ਹੈਗੇ 70-70% ਲੋਕਾਂ ਦੀਆਂ ਕਿੱਧਰ ਜਾਣਗੇ ਲੋਕ ਉਹ ਜੋ ਸਾਰਾ ਕੁਝ ਨਹੀਂ ਹੈਗਾ ਸਰਕਾਰ ਨੂੰ ਆਪੇ ਲਾਂਬੇ ਹੋ ਜਾਣਾ ਹੈ ਅਮਨਰੋੜਾ ਦਾ ਬਿਆਨ ਹੈ ਕਿ 50% ਸੀਟਾਂ ਅਸੀਂ ਜਿੱਤ ਗਏ ਆ ਸਾਡੀ ਬਹੁਤ ਵੱਡੀ ਬਾਦਰੀ ਹੈ ਪਤਾ ਨਹੀਂ ਕਿਸ ਸੁਪਨੇ ਜਿ ਤੁਰੇ ਫਿਰਦੇ ਆ ਮੈਜੋਰਟੀ ਕਿੱਥੇ ਉਹਨਾਂ ਨੂੰ ਦੱਸੋ ਇਹ ਕਿਹੜੀ ਮੈਜੋਰਟੀ ਹੈ 50% ਅਸੀਂ ਵਾੜਾ ਜਿਹੜੀਆਂ ਵੀ ਨਗਰ ਕੌਂਸਲ ਸੀ ਨਗਰ ਪੰਚਾਇਤ ਨਗਰ ਸੀਗੀਆਂ ਨਗਰ ਕੰਗਮ ਦੀਆਂ ਚ 50% ਜਿੱਤ ਲੈ ਲੇ ਕੇ ਇਹ ਮੇਅਰ ਮਤਲਬ ਸਾਰੀਆਂ ਲਾ ਕੇ ਕੋ ਬਣਾਉਣਾ ਹੈ ਮਤਲਬ ਉਹ ਬੇਹੋਦੇ ਬਿਆਨ ਦੇਈ ਜਾਂਦੇ ਆ ਉਹਨਾਂ ਦਾ ਦੇਖੋ ਐਹੀ ਤੇ ਉਹਨਾਂ ਦੀ ਇਹ ਮੈਜੋਰਟੀ ਹੈ ਇਹ ਸਵਕਾਰ ਨਹੀਂ ਕਰਦੇ ਵੀ ਅਹੀ ਹਰੇ ਆ ਉਹਨਾਂ ਨੇ ਇੱਕ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਤੁਸੀਂ ਬੁਰੀ ਤਰ੍ਹਾਂ ਹਾਰੇ ਜੀ ਬਹੁਤ ਬੁਰੀ ਤਰ੍ਹਾਂ ਤੁਹਾਨੂੰ ਲੋਕਾਂ ਨੇ ਫੇਲ ਕੀਤਾ ਬਹੁਤ ਬੁਰੀ ਤਰ੍ਹਾਂ ਉਹ ਕਹਿੰਦੇ ਪਿਛਲੀ ਵਾਰ ਵਾੜਾ 'ਚ ਸਾਡੇ ਬੰਦੇ ਨਹੀਂ ਸੀ ਇਸ ਵਾਰ ਸਾਡੇ ਵਾੜਾ 'ਚ ਵੀ ਬੰਦੇ ਆ ਗਏ ਅਸੀਂ ਦੀ ਵਧੀ ਹੋਇਆ ਕਿ ਆ ਵੀ ਤੁਹਾਡਾ ਤਰਕ ਤੇ ਉਹਨਾਂ ਦਾ ਤਰਕ 'ਚ ਹੀ ਫਰਕ ਚਲੋ ਗੱਲ ਹੁਣ ਇਹ ਹੈ ਕਿ ਇਹ ਉਹਨਾਂ ਦਾ ਤਰਕ ਹੈ ਉਹਨਾਂ ਦਾ ਤਰਕ ਉਹਨਾਂ ਨੂੰ ਮੁਬਾਰਕ ਉਹ ਇਸੇ ਤਰਕ ਤੇ ਖਲੋਤੇ ਰਹਿਣ ਮੈਨੂੰ ਤੇ ਖੁਸ਼ੀ ਹੈ ਕਿ ਇਸੇ ਤੁਸੀਂ ਅਸੀਂ ਸੋਚੇ ਵੀ ਤੁਸੀਂ ਠੀਕ ਜੇ ਤੇ ਜਿੱਦਾਂ ਕੰਮ ਚੱਲਣ ਡਿਆ ਨਾ ਪੰਜਾਬ ਦਾ ਇਦਾਂ ਹੀ ਰੱਖਿਓ ਸਤਾਈ 'ਚ ਵੀ ਇਹੀ ਕੁਝ ਹੋਣਾ ਤੇ ਉਦੋਂ ਵੀ ਕਹਿ ਕਿ ਤੁਸੀਂ ਲੋਕ ਸੱਚ ਸੁਣਨਾ ਹੀ ਨਹੀਂ ਚਾਹੁੰਦੇ ਪ੍ਰੋਬਲਮ ਇਹ ਹੈ ਤੁਸੀਂ ਇਦਾਂ ਕਰੋ ਇਸ਼ਤਿਹਾਰ ਲਵਾ ਦਿਓ ਇਹਦੇ 50% ਜਿਹੜੀਆਂ ਬਿਲੇ ਆ ਨਾ ਉਹਦੇ ਇਸ਼ਤਿਹਾਰ ਲਾ ਕੇ ਖੁਸ਼ੀ ਮਨਾਓ ਤੇ ਕਾਨੂੰਨ ਬਣਾ ਦਿਓ ਇੱਕ ਮੇਅਰ ਹੀ ਪੰਜਾਂ ਪੰਜਾਂ ਸਾਰੀਆਂ ਆਈਡੀਆ ਨਗਰ ਨਿਗਮ ਨੇ ਉਹਨਾਂ ਦੇ ਕੋਈ ਮੇਅਰ ਬਣਾ ਲਓ 50% ਤੁਹਾਡੇ ਕੋਲ ਹੈਗੀ ਨਹੀਂ ਮਤਲਬ ਸੱਚ ਤੇ ਉਹਨਾਂ ਦੀ ਗੱਲੇ ਹਿੱਟ ਲੰਗਦਾ ਹੀ ਨਹੀਂਗਾ ਇਹੀ ਉਹਨਾਂ ਦੀ ਦਿੱਕਤ ਹੈ ਤੇ ਇੰਨੇ ਹੀ ਉਹਨਾਂ ਨੂੰ ਫੇਲ ਕੀਤਾ ਤੇ ਇੰਨੇ ਉਹਨਾਂ ਨੂੰ ਗਾਹ ਫੇਲ ਕਰਨਾ ਇਸ ਚੀਜ਼ ਇਸ ਸਲੀਅਤ ਨੇ ਉਹਨਾਂ ਨੂੰ ਫੇਲ ਕਰਨਾ ਅੱਛਾ ਮੇਅਰ ਦੀ ਕਿਥੋਂ ਤੱਕ ਪਹੁੰਚੀ ਹੈ ਜੀ ਕੁਰਸੀ ਦੀ ਲੜਾਈ ਜਰੀ ਹੈ ਕੁਰਸੀ ਦੀ ਕੋਈ ਲੜਾਈ ਨਹੀਂਗੀ ਅਸੀਂ ਲੜਾਈ ਜਿੱਤੀ ਹੈ ਜਿੱਤਿਆ ਹੋਇਆ ਕਾਉਂਸਲਰ ਮੇਰ ਬਣੇਗਾ ਉਹ ਤੇ ਬਣੇਗਾ ਪਰ ਚਿਹਰਾ ਕਿਹੜਾ ਹੋਏਗਾ ਹਾਂਜੀ ਸਾਰੇ ਇਹਦਾ ਉਹ ਕਾਂਗਰਸੀ ਹੋਏਗਾ ਕਾਂਗਰਸੀ ਹੋਏਗਾ ਉਹ ਕਹਿੰਦਾ ਤਾਕਤਦਾਰ ਹੋਏਗਾ ਹਾਂਜੀ ਨਾ ਕਿਹੜਾ ਹੋਏਗਾ ਨਾਮ ਕੁਝ ਇਹ ਦੇਖੋ ਇਹ ਚੀਜ਼ ਇਹ ਚੀਜ਼ ਤੈਅ ਕਰਨੀ ਆ ਕਾਂਗਰਸ ਹਾਈ ਕਮੰਡ ਨੇ ਮੇਰੇ ਕੋਈ ਇਹ ਅਖਤਿਆਰ ਨਹੀਂ ਹੈਗੇ ਪ੍ਰਧਾਨ ਜੀ ਨੂੰ ਪੁੱਛੋ ਇਹਨਾਂ ਤਜਰਬੇ ਸਾਡੇ ਅਖਤਿਆਰ ਚ ਨਹੀਂ ਆਉਂਦਾ ਸੋ ਤਾਂ ਤੁਹਾਨੂੰ ਕੀ ਲੱਗਦਾ ਕਿਹੜਾ ਹੋਣਾ ਚਾਹੀਦਾ ਹੈ ਹਾਂਜੀ ਕਿਹੜਾ ਹੋਣਾ ਚਾਹੀਦਾ ਹੈ ਜਿਹੜਾ ਸਹੀ ਦੀ ਪਰਿਵਾਰ ਅੰਮ੍ਰਿਤਸਰ ਦਾ ਵਾਸੀ ਹੋਣਾ ਚਾਹੀਦਾ ਚੁਣਿਆ ਹੋਣਾ ਚਾਹੀਦਾ ਕਾਗਰਸੀ ਹੋਣਾ ਚਾਹੀਦਾ